ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਦੇਖਦੇ ਹੋ ਬੋਲਦਾ ਪੰਜਾਬ। ਅੱਜ ਆਪਾਂ ਇੱਥੇ ਖੜ੍ਹੇ ਆਂਗੇ, ਨਹਿਰ ਤੇ ਖੜ੍ਹੇ ਆਂਗੇ ਤੇ ਸਾਡੇ ਨਾਲ ਮੌਜੂਦ ਨੇ ਜਿਹੜੇ ਸਾਡੇ ਭਰਾ ਪੱਤਰਕਾਰ ਸਿਮਰਜੀਤ ਸਿਧਾਣਾ। ਤੇ ਆਓ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਜਿਹੜੇ ਹੜ੍ਹਾਂ ਬਾਰੇ, ਜਿਹੜੇ ਹੜ੍ਹ ਨੇ ਤੇ ਕੁਝ ਉਧਰੋਂ ਪਿੰਡਾਂ ਬਾਰੇ, ਜਿਹੜੀ ਉੱਥੇ ਲੁੱਟ ਹੋ ਰਹੀ ਹੈ ਨਜਾਇਜ਼। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਸਿਮਰਜੀਤ ਸਿਧਾਣਾ ਨਾਲ। ਹੋਰ ਬਾਈ, ਸਤਿ ਸ੍ਰੀ ਅਕਾਲ। ਹੋਰ ਕਿਵੇਂ, ਠੀਕ ਹੋ?
ਵਧੀਆ, ਵਧੀਆ ਬਾਈ, ਵਧੀਆ।
ਤੁਸੀਂ ਬਾਈ ਜੀ ਉੱਥੇ ਪਿੰਡਾਂ ਦੇ ਵਿੱਚ ਤੁਸੀਂ ਰਿਕਵਰੀ ਕੀਤੀ ਹੈ, ਗਰਾਊਂਡ ਲੈਵਲ ਤੇ ਜਾ ਕੇ ਤੁਸੀਂ ਦੇਖਿਆ ਹੋਣਾ ਵੀ ਪਿੰਡਾਂ ਦਾ ਕਿਵੇਂ ਹਾਲਾਤ ਨੇ, ਕਿਵੇਂ ਲੁੱਟ ਹੁੰਦੀ ਹੈ ਉੱਥੇ। ਸਭ ਤੋਂ ਵੱਡੀ ਗੱਲ ਕਰ।
ਹਾਲਾਤ ਬਾਈ, ਅਸੀਂ ਸੁਲਤਾਨਪੁਰ ਲੋਧੀ ਵੀ ਗਏ ਆ, ਗੁਰਦਾਸਪੁਰ ਏਰੀਆ ਸਾਰਾ ਗਏ ਆ। ਹੁਣ ਪਾਣੀ ਬਹੁਤ ਘਟਿਆ ਹੋਇਆ। 100 ਦੇ ਵਿੱਚੋਂ ਤਕਰੀਬਨ 70% ਪਾਣੀ ਘਟ ਗਿਆ, ਸੁੱਕ ਗਿਆ। ਕਈ ਜਿਹੜੇ ਨੀਵੀਆਂ ਜ਼ਮੀਨਾਂ ਹੈਗੀਆਂ, ਉੱਥੇ ਪਾਣੀ ਹਜੇ ਵੀ 3-3, 4-4 ਫੁੱਟ ਖੜਾ ਹੈਗਾ, ਪਰ ਪਾਣੀ ਸੁੱਕਦਾ ਜਾ ਰਿਹਾ, ਲੋਕਾਂ ਦਾ ਨੁਕਸਾਨ ਬਹੁਤ ਹੋ ਗਿਆ। ਹੁਣ ਤੱਕ ਜੇ ਪੰਜਾਬ ਦੇ ਪੂਰੇ ਜ਼ਿਲ੍ਹਿਆਂ ਦੀ ਗੱਲ ਕਰ ਲਈਏ, 11 ਤੋਂ 12 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਨਾਲ। ਸਾਨੂੰ ਇਹੋ ਜਿਹੇ ਵੀ ਲੋਕ ਉੱਥੇ ਮਿਲੇ ਆ ਜਿਨ੍ਹਾਂ ਕੋਲੇ 6-6 ਕਨਾਲਾਂ ਵਾਹਣ ਸੀਗਾ, ਕਿੱਲਾ ਕਿੱਲਾ ਵਾਹਣ ਦਾ ਸੀਗਾ, ਉਹ ਸਾਰੀ ਦੀ ਸਾਰੀ ਜ਼ਮੀਨ ਖਤਮ ਹੋ ਗਈ ਉਹਨਾਂ ਦੀ, ਮਰ ਗਈ ਉਹ। ਕਈ ਇਦਾਂ ਦੇ ਬੰਦੇ ਸਾਨੂੰ ਮਿਲੇ ਆ, ਰੋਂਦੇ ਆ, ਬਿਲਕਦੇ ਆ, ਤੜਫਦੇ ਆ ਕਿ ਕਈਆਂ ਦੇ ਦੋ ਦੋ ਨਿਆਣੇ ਸੀ, ਉਹ ਦੋਵੇਂ ਰੁੜ੍ਹ ਗਏ। ਕਈਆਂ ਦਾ ਕੋਈ ਇਕੱਲਾ ਇਕੱਲਾ ਪਰਿਵਾਰਕ ਮੈਂਬਰ ਸੀ, ਉਹ ਦੋਵੇਂ ਰੁੜ੍ਹ ਗਿਆ। ਕਿਉਂਕਿ ਇਹ ਕੁਦਰਤੀ ਕਰੋਪੀ ਆ, ਇਹਨੂੰ ਮਾਪਿਆ ਨਹੀਂ ਜਾ ਸਕਦਾ। ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਪਰ ਨਾਕਾਮੀਆਂ ਸਰਕਾਰਾਂ ਦੀਆਂ ਹੈਗੀਆਂ, 1 ਲੱਖ ਕਿਊਸਕ ਇਕੱਠਾ ਪਾਣੀ ਛੱਡ ਦਿੱਤਾ ਜਾਂਦਾ। ਲੋਕਾਂ ਦੇ ਵੀ ਉਲਾਂਭੇ ਹੈਗੇ ਕਿ ਜੇਕਰ ਉਹ 50-50 ਹਜ਼ਾਰ ਕਰਕੇ ਪਾਣੀ ਛੱਡਿਆ ਹੁੰਦਾ, 50-50 ਹਜ਼ਾਰ ਨਾਲ ਉਹ ਦਰਿਆਵਾਂ ਦੇ ਵਿੱਚ ਪਾਣੀ ਲੈਵਲ ਰਹਿੰਦਾ। ਤੁਹਾਨੂੰ ਉਦਾਹਰਨ ਦਿੰਦਾ ਮੈਂ, ਆਪਣੀ ਬਾਲਟੀ ਆਪਾਂ ਥੱਲੇ ਧਰਦੇ ਹਾਂ, ਟੂਟੀ ਦੇ ਤਾਂ ਅੱਧੀ ਬਾਲਟੀ ਰੱਖ ਕੇ ਤਾਂ ਪਤਾ ਭਰਨ ਵਾਲੀ ਆਪਾਂ ਕੱਢ ਦਿੰਦੇ ਆ। ਤਾਂ ਉਹ ਚੀਜ਼ਾਂ ਹੋਈਆਂ ਨੇ। ਹੁਣ ਤੁਸੀਂ ਲੁੱਟ ਦੀ ਮੈਨੂੰ ਸਵਾਲ ਕੀਤਾ ਹੈ। ਸੇਵਾਦਾਰ ਬਹੁਤ ਹੈ, ਦੁਖੀ ਲੋਕਾਂ ਦੇ ਨਾਲ ਪੰਜਾਬ ਦੇ ਲੋਕ ਖੜੇ ਆ, ਖਾਸ ਕਰਕੇ ਆਪਣੇ ਮਾਲਵੇ ਏਰੀਆ ਦੀ ਗੱਲ ਕਰ ਲਈਏ, ਇੱਥੇ ਬਹੁਤ ਜ਼ਿਆਦਾ ਉਹਨਾਂ ਲੋਕਾਂ ਦਾ ਕਹਿਣਾ ਕਿ ਸਾਡੇ ਕੋਲੇ ਇੰਨਾ ਕੁ ਰਾਸ਼ਨ ਆ ਗਿਆ ਕਿ ਅਸੀਂ 5 ਸਾਲ ਭੁੱਖੇ ਨਹੀਂ ਮਰਦੇ। ਇੰਨਾ ਕੁ ਰਾਸ਼ਨ ਆ ਗਿਆ ਵੀ ਜੇਕਰ ਅਸੀਂ ਦਰਿਆ ਦੇ ਵਿੱਚ ਰਾਸ਼ਨ ਨਾਲ ਬੰਨ੍ਹ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਬੰਨ੍ਹ ਵੱਜ ਜਾਊਗਾ, ਇੰਨਾ ਰਾਸ਼ਨ ਸਾਡੇ ਕੋਲੇ ਆ ਗਿਆ।
ਇੱਕ ਇਹ ਵੀ ਸਿਮਰਜੀਤ ਖਾਸੀਅਤ ਰਹਿੰਦੀ ਹੈ, ਜਿਵੇਂ ਕਿ ਆਪਣੇ ਪੰਜਾਬੀ ਹੈ, ਜਦੋਂ ਵੀ ਪੰਜਾਬੀ ਤੇ ਪੰਜਾਬੀ ਤੇ ਭੀੜ ਪੈਂਦੀ ਹੈ ਵੀ ਸਾਡਾ ਜਿਹੜਾ ਪੰਜਾਬੀ ਭਾਈਚਾਰਾ ਉੱਥੇ ਪਹਿਲੇ ਬੋਲ ਤੇ ਖੜਦਾ ਆ ਕੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਈ ਹਮੇਸ਼ਾ ਤੋਂ ਫਿਤਰਤ ਹੈ। ਇਹ ਤਾਂ ਚਲੋ ਹੁਣ ਤਾਂ ਪੰਜਾਬ ਦੇ ਉੱਪਰ ਆਪਣਿਆਂ ਨੂੰ ਆਪਣਿਆਂ ਵਾਸਤੇ ਆਪਣੇ ਖੜੇ ਆ, ਪਰ ਇੱਥੇ ਜਿਹਨੂੰ ਕੋਈ ਪੰਜਾਬੀ ਜਾਣਦਾ ਨਹੀਂ ਹੁੰਦਾ, ਹੋਰ ਦੇਸ਼ਾਂ ਦੇ ਵਿੱਚ ਜਾ ਕੇ, ਗਾਜ਼ਾ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ, ਜਿੱਥੇ ਜੰਗ ਲੱਗੀ ਹੋਈ ਸੀ, ਜਿੱਥੇ ਪਰਿੰਦਾ ਵੀ ਪਰ ਨਹੀਂ ਮਾਰਦਾ ਸੀਗਾ, ਉੱਥੇ ਜਾ ਕੇ ਪੰਜਾਬੀਆਂ ਨੇ ਲੰਗਰ ਲਾਇਆ। ਰਵੀ ਸਿੰਘ ਵਰਗੇ ਖਾਲਸਾ ਏਡ ਵਾਲੇ, ਚਾਹੇ ਉਹ ਗਲੋਬਲ ਸਿੱਖ ਵਾਲੇ ਅਮਰਪ੍ਰੀਤ ਵਰਗਿਆਂ ਦੀ ਗੱਲ ਹੋਵੇ, ਉਹਨਾਂ ਨੇ ਲੰਗਰ ਲਾਇਆ। ਇਹ ਤਾਂ ਫਿਤਰਤ ਆ, ਸਾਡੇ ਗੁਰੂ ਸਾਹਿਬ ਦੀ ਫਿਲਾਸਫੀ ਆ, ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਆ। ਕੀ ਫਿਲਾਸਫੀ ਆ? ਕਿ ਤੁਸੀਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੁਸੀਂ ਮਜ਼ਲੂਮਾਂ ਦੀ ਰੱਖਿਆ ਕਰਨੀ ਆ। ਜਦੋਂ ਕੋਈ ਮੁਸੀਬਤ ਆਉਣੀ ਆ ਤਾਂ ਸਭ ਤੋਂ ਪਹਿਲਾਂ ਪੰਜਾਬੀ ਤਾਂ ਹੀ ਅੱਗੇ ਹੋ ਕੇ ਖੜਦੇ ਆ ਕਿ ਸਾਡੇ ਗੁਰੂ ਸਾਹਿਬ ਦੀ ਫਿਲਾਸਫੀ ਆ, ਸਾਨੂੰ ਸਿਧਾਂਤ ਗੁਰੂ ਸਾਹਿਬ ਦੇ ਸਾਡੇ ਦਿੱਤੇ ਹੋਏ ਆ। ਹੁਣ ਆਪਾਂ ਲੁੱਟ ਦੀ ਗੱਲ ਕਰ ਰਹੇ ਸੀਗੇ, ਉੱਥੇ ਬਹੁਤ ਇਹੋ ਜਿਹੇ ਬੰਦੇ ਆ, ਅਖੌਤੀ ਸਮਾਜ ਸੇਵੀ, ਅਖੌਤੀ ਸਮਾਜ ਸੇਵੀ। ਉਹ ਮੈਂ ਨਾਂ ਵੀ ਲੈ ਦੇਣਾ, ਬਿੱਲਾ ਸਿੱਧੂ ਆ ਘੁੰਮਣ ਵਾਲਾ। ਬਿੱਲਾ ਸਿੱਧੂ ਘੁੰਮਣ ਵਾਲਾ ਉਹ ਬੰਦਾ ਜਿਹਨੇ ਹੁਣ ਤੱਕ ਜਿਹੜਾ ਸਿੱਧੂ, ਪਹਿਲਾਂ ਸਿੱਧੂ ਮੂਸੇਵਾਲਾ ਨਾਂ ਤੇ ਵਿਊ ਦੀ ਖੱਟੀ ਖਾਈ ਗਿਆ। ਹੁਣ ਉਹਦੇ ਛੋਟੇ ਭਰਾ ਦੀਆਂ ਵੀਡੀਓ ਪਾ ਦਿੰਦਾ, ਕਦੇ ਫੋਟੋ ਅਪਲੋਡ ਕਰ ਦਿੰਦਾ, ਹੁਣ ਉਹਦੀ ਖੱਟੀ ਖਾਂਦਾ ਵਿਊ ਦੀ ਉਹ। ਹੁਣ ਉਹ ਬੰਦਾ, ਅਸੀਂ ਕੱਲ੍ਹ ਗਏ ਸੀਗੇ ਡੇਰਾ ਬਾਬਾ ਨਾਨਕ, ਉੱਥੇ ਬਹੁਤ ਸਾਰਾ ਰਾਵੀ ਦਰਿਆ ਨੇ ਨੁਕਸਾਨ ਕੀਤਾ, ਚਾਹੇ ਉਹ ਲਹਿੰਦੇ ਪੰਜਾਬ ਦੀ ਗੱਲ ਹੋਵੇ, ਇੱਧਰਲੇ ਆਪਣੇ ਚੜ੍ਹਦੇ ਪੰਜਾਬ ਦੀ ਗੱਲ ਹੋਵੇ। ਉਸ ਏਰੀਏ ਦਾ 500 ਕਿੱਲਾ ਸੀਗਾ, ਕਿਉਂਕਿ ਉਹ ਗੋਭੀ ਵਾਲੀ ਬੈਲਟ ਆ, ਉੱਥੇ ਸਾਰੀ ਝੋਨਾ ਨਹੀਂ ਲੱਗਦਾ, ਉੱਥੇ ਗੋਭੀ ਲੱਗਦੀ ਆ, ਸਬਜ਼ੀ ਲੱਗਦੀ ਆ। ਬਹੁਤ ਸਾਰੀ ਗੋਭੀ ਬਿਲਕੁਲ ਖਤਮ ਕਰਤੀ। ਜੇ ਤੁਸੀਂ ਉੱਥੇ ਜਾਵੋਗੇ ਤਾਂ ਪਾਂਡੋ ਮਿੱਟੀ ਚੜ੍ਹੀ ਹੋਈ ਆ, 2-2 ਫੁੱਟ ਰੇਤਾ, ਜਿਹੜੀ ਬਰੇਤੀ ਆਪਣੇ ਇੱਧਰ ਮਾਲਵੇ 'ਚ ਕਹਿ ਦਿੰਦੇ ਆ ਬਰੇਤੀ, ਉਹ ਚੜ੍ਹਿਆ ਹੋਇਆ। ਹੁਣ ਜਿਹੜੇ ਹੋਰ ਆ, ਚਾਹੇ ਬਿੱਲੇ ਸਿੱਧੂ ਦੀ ਗੱਲ ਹੋਵੇ, ਹੋਰ ਸਮਾਜ ਸੇਵੀ ਅਖੌਤੀ ਆ, ਉਹ ਕੀ ਕਰਦੇ ਆ, ਉਹਨਾਂ ਵੀਰਾਂ ਨੇ ਸਾਨੂੰ ਦੱਸਿਆ ਕਿ ਟਰੈਕਟਰ ਚੱਲਦੇ ਆ ਉੱਥੇ। ਇਸ ਟਾਈਮ ਉੱਥੇ 200 ਟਰੈਕਟਰ ਚੱਲ ਰਿਹਾ ਬੰਨ੍ਹਾਂ ਦੀ ਸਾਫ਼ ਸਫਾਈ ਦੇ ਲਈ, ਬੰਨ੍ਹ ਮਾਰਿਆ ਜਾ ਰਿਹਾ ਰਾਵੀ ਦਰਿਆ ਦੇ ਕੰਢੇ। ਉਹ ਲੋਕਾਂ ਨੇ ਦੱਸਿਆ ਸਾਨੂੰ ਕਿ ਇੱਥੇ ਇਹੋ ਜਿਹੇ ਬੰਦੇ ਹੈਗੇ ਆ ਜਿਨ੍ਹਾਂ ਦਾ ਟਰੈਕਟਰ ਕੋਈ ਚੱਲਦਾ ਨਹੀਂ ਹੁੰਦਾ। ਦੋ ਟਰੈਕਟਰ ਹੁੰਦੇ ਆ, ਕਹਿ ਦਿੰਦੇ ਆ ਜੀ ਪਵਾ ਦਿਓ ਤੇਲ 20,000 ਦਾ। ਉਹ ਆਪਣੇ ਸਮਾਜ ਸੇਵੀ ਹੈਗੇ ਆ ਜਿਹੜੇ ਸੇਵਾ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਦੀ ਆਇਡੈਂਟੀਫਾਈ ਕਰਨਾ ਚਾਹੀਦਾ।
ਸਭ ਤੋਂ ਵੱਡੀ ਗੱਲ ਤਾਂ ਇਹੀ।
ਹਾਂ, ਪੜਤਾਲ ਕਰੋ। ਹੁਣ ਮੰਨ ਕੇ ਚਲੋ ਮੈਂ ਕਹਤਾ ਮੇਰੇ ਟਰੈਕਟਰ ਚੱਲਦੇ ਆ ਜੀ 10, ਮੇਰਾ ਟਰੈਕਟਰ ਉੱਥੇ ਇੱਕ ਵੀ ਨਹੀਂ ਚੱਲਦਾ, ਮੈਂ ਵੀ ਦਿਖਾਦਾ ਜੀ ਉਹ ਮੇਰੇ ਟਰੈਕਟਰ ਖੜੇ ਆ ਜੀ ਆਹ ਚਾਰ, ਸਾਨੂੰ ਤੇਲ ਦੀ ਲੋੜ ਆ, ਪਾ ਦਿਓ। ਤੇ ਮੈਂ ਉਹੀ ਸਭ ਤੋਂ ਵੱਡੀ ਲੁੱਟ ਆ ਜਿਹੜੀ, ਲੁੱਟ ਵੀ ਸ਼ੋਸ਼ਣ ਹੋ ਰਿਹਾ ਸੇਵਾਦਾਰਾਂ ਦਾ।
ਸਭ ਤੋਂ ਵੱਡੀ ਲੁੱਟ ਹੋ ਰਹੀ ਹੈ ਜਿਹੜੀ।
ਤਾਂ ਇੱਥੇ ਇਹੋ ਜਿਹੇ ਜਿਹੜੇ ਅਖੌਤੀ ਸਮਾਜ ਸੇਵੀਆਂ ਤੋਂ ਬਚਣ ਦੀ ਲੋੜ ਆ। ਜਿਹੜੇ ਸਾਡੇ ਸੇਵਾਦਾਰ ਭਰਾ ਹੈਗੇ, ਸਾਡੇ ਸੇਵਾਦਾਰ ਵੀਰ ਆ, ਸੇਵਾ ਕਰਦੇ ਆ, ਚਾਹੇ NRI ਆ, NRI ਵੀਰ ਬਾਹਰ ਮਿਹਨਤ ਕਰਦੇ ਆ, 25-25, 30-30 ਘੰਟੇ ਕੰਮ ਕਰਦੇ ਆ। ਜੇਕਰ ਉਹਨਾਂ ਦੀ ਸੇਵਾ ਸੱਚੇ ਥਾਂ ਤੇ ਜਾ ਕੇ ਲੱਗੂਗੀ ਨਹੀਂ, ਜਿਹੜੇ ਲੋੜਵੰਦ ਨੂੰ ਪਹੁੰਚੂਗੀ ਨਹੀਂ, ਤਾਂ ਉਹ ਸੇਵਾ ਉਹਨਾਂ ਦੀ ਵਿਅਰਥ ਹੈ। ਜਿਹੜੇ ਲੋੜਵੰਦ ਆ, ਉਹ ਤਾਂ ਵਿਲਕੀ ਜਾਂਦੇ ਆ ਉੱਥੇ, ਉਹ ਤਾਂ ਤੜਫੀ ਜਾਂਦੇ ਵੀ ਸਾਡੇ ਕੋਲ ਬਾਈ ਸੇਵਾ ਨਹੀਂ ਪਹੁੰਚ ਰਹੀ, ਸੇਵਾ ਨਹੀਂ ਪਹੁੰਚ ਰਹੀ। ਪਰ ਜਿਹੜੇ ਰਾਹ ਦੇ ਵਿੱਚ ਅਖੌਤੀ ਆ, ਅਖੌਤੀ ਸੇਵਾਦਾਰ ਬਣੇ ਹੁੰਦੇ ਆ।
ਇੱਕ ਵੀਡੀਓ ਵਾਇਰਲ ਹੁੰਦੀ ਹੈਗੀ, ਇੱਕ ਰੇਹੜੀਆਂ ਵਾਲੇ ਹੁੰਦੇ ਆ ਜਿਹੜੇ, ਰੇਹੜੀਆਂ ਉੱਥੇ ਸਾਈਡਾਂ ਤੇ ਲੱਗੀਆਂ ਹੋਈਆਂ ਗੀਆਂ, ਉਹ ਕੀ ਕਰਦੇ, ਜਿਹੜੇ ਆਪਣੇ ਦਾਨੀ ਸੱਜਣ ਨੇ ਪੰਜਾਬ ਦੇ ਵਿੱਚੋਂ ਜਾ ਰਹੇ ਨੇ, ਤੇ ਉਹ ਕੀ ਕਰਦੇ, ਜਿਹੜੇ ਪੰਜਾਬੀ ਨੇ ਉਹਨਾਂ ਨੂੰ ਕਹਿੰਦੇ ਸਮਾਨ ਲੈ ਕੇ ਰੱਖ ਕੇ ਰੇਹੜੀਆਂ ਦੇ ਵਿੱਚ ਭਜਾ ਕੇ ਲੈ ਜਾਂਦੇ ਨੇ ਉਹ।
ਮੈਂ ਤੁਹਾਨੂੰ ਦੱਸਦਾ, ਜਿਹੜੇ ਸਭ ਤੋਂ ਵੱਡੀ ਆ, ਅਸੀਂ ਗਏ ਸੀ ਇੱਧਰ ਫਿਰੋਜ਼ਪੁਰ ਵਾਲੇ ਪਾਸੇ, ਉਧਰ ਗੱਟੀ ਰੱਜੋਕੇ ਪਿੰਡ ਆ, ਹੋਰ ਬਹੁਤ ਸਾਰੇ ਪਿੰਡ ਆ, ਟਿੰਡੀ ਵਾਲਾ ਪਿੰਡ ਆ, ਉਹ ਗਿੱਲੇ ਥਾਂ 'ਚ ਆ।
ਉਹ ਸਭ ਤੋਂ ਵੱਡੀ ਉਹ ਵੀ ਲੁੱਟ ਹੋ ਜਾਂਦੀ।
ਉੱਥੇ ਪਾਣੀ ਆਇਆ ਵਾ ਸੀਗਾ, ਬਹੁਤ ਜ਼ਿਆਦਾ ਪਾਣੀ ਸੀ ਅੱਜ ਤੋਂ 25 ਦਿਨ ਪਹਿਲਾਂ, ਹੁਣ ਤਾਂ ਚਲੋ ਸੁੱਕ ਗਿਆ ਪਾਣੀ। ਤੇ ਜਿਹੜੇ ਸੁੱਕ ਵਾਲੇ ਪਾਸੇ ਪਿੰਡ ਸੀਗੇ, ਲੋਕ ਸੜਕਾਂ ਤੇ ਪਹਿਲਾਂ ਹੀ ਖੜ ਜਾਂਦੇ ਆ। ਜਿਹੜੀ ਰੇਹੜੀ ਵਾਲੀ ਗੱਲ ਤੁਸੀਂ ਕੀਤੀ ਆ, ਉਹ ਸਹੀ ਆ। ਤਾਂ ਉਹ ਜਿਹੜੇ ਸੁੱਕੇ ਥਾਂ ਬੈਠੇ ਲੋਕ ਆ, ਉਹ ਕੀ ਕਰਦੇ ਆ, ਜੇ ਟਰਾਲੀ ਵਾਲੇ ਸੇਵਾਦਾਰ ਜਾਂਦੇ ਆ, ਉਹਨਾਂ ਨੂੰ ਪਿੱਛੇ ਹੀ ਰੋਕ ਲੈਂਦੇ ਆ।
ਅੱਗੇ ਜਾਣ ਨਹੀਂ ਦਿੰਦੇ।
ਅੱਗੇ ਜਾਣ ਨਹੀਂ ਦਿੰਦੇ ਵੀ ਸਾਨੂੰ ਲੋੜ ਆ ਭਾਈ ਰਾਸ਼ਨ ਦੀ, ਹੋਰ ਚਾਹੇ ਹਰੇ ਚਾਰੇ ਦੀ ਗੱਲ ਹੋਵੇ, ਤੂੜੀ ਦੀ, ਉਹਨਾਂ ਨੂੰ ਪਿੱਛੇ ਹੀ ਰੋਕ ਲੈਂਦੇ ਆ, ਗਾਹਾਂ ਜਾਂਦਾ ਨਹੀਂ। ਪਹਿਲਾਂ ਪਾਣੀ ਸੀ, ਹੁਣ ਹਾਲਾਂਕਿ ਹੁਣ ਆ ਜਿਹੜੀ ਸੇਵਾ ਉਹਨਾਂ ਲੋਕਾਂ ਤੱਕ ਪਹੁੰਚ ਰਹੀ ਆ ਜਿਨ੍ਹਾਂ ਨੂੰ ਲੋੜ ਸੀਗੀ। ਪਰ ਮੈਂ ਗੱਲ ਇਹ ਤਾਂ ਕੀਤੀ ਆ, ਟਰੈਕਟਰਾਂ ਦੀ ਸੇਵਾ ਚੱਲਣੀ ਆ ਹੁਣ, ਜ਼ਮੀਨਾਂ ਦੀ ਸਾਫ਼ ਸਫਾਈ ਦਾ ਕੰਮ ਚੱਲਣਾ ਹੈ। ਤਾਂ ਜਿਹੜੇ ਸੇਵਾਦਾਰ ਸਾਡੇ ਭਰਾ ਗੇ, ਸਾਡੇ ਵੀਰ ਆ, ਪੰਜਾਬੀ ਬਾਈ ਪਤਾ ਕੀ ਆ, ਜਜ਼ਬਾਤੀ ਕੌਮ ਆ ਪੰਜਾਬੀ।
ਸਭ ਤੋਂ ਵੱਡੀ ਗੱਲ।
ਜਜ਼ਬਾਤੀ, ਹਾਂ, ਜਜ਼ਬਾਤੀ ਛੇਤੀ ਹੋ ਜਾਂਦੇ ਆ। ਕਿਸੇ ਦਾ ਜਿਹੜੇ ਪੰਜਾਬੀ ਆ, ਖਾਸ ਕਰਕੇ ਪੰਜਾਬ ਦੇ ਲੋਕ ਆ, ਇਹ ਇੱਕ ਬਖਸ਼ ਆ ਪੰਜਾਬ ਨੂੰ ਕਿ ਦੁਖੀ ਕਿਸੇ ਨੂੰ ਦੇਖ ਨਹੀਂ ਸਕਦੇ।
ਦੇਖ ਨਹੀਂ ਸਕਦੇ।
ਚਾਹੇ ਸਾਡੇ ਗੁਰੂ ਸਾਹਿਬ ਦੀ ਆਈਡੀਓਲੋਜੀ ਆ, ਚਾਹੇ ਸਾਡੇ ਗੁਰੂ ਸਾਹਿਬ ਦਾ ਦਿੱਤਾ ਹੋਇਆ ਸਿਧਾਂਤ ਆ ਸਾਨੂੰ, ਉਹ ਇਹ ਫਿਤਰਤ ਆ। ਤੇ ਜਿਹੜੇ ਸੇਵਾਦਾਰ ਆ ਸਾਡੇ, ਉਹਨਾਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਬਾਈ ਜੇ ਤੁਸੀਂ ਸੇਵਾ ਕਰਨੀ ਆ, ਤੁਹਾਡਾ 1-1 ਰੁਪਈਆ ਬੇਸ਼ਕੀਮਤੀ ਆ। 1 ਰੁਪਈਏ ਦੀ ਜਿਹੜੀ ਕੀਮਤ ਆ, ਉਹ ਕਰੋੜਾਂ ਰੁਪਈਏ ਦੇ ਵਿੱਚ ਆ। ਜਦੋਂ ਤੁਸੀਂ ਸੇਵਾ ਕਰਨ ਜਾਂਦੇ ਹੋ, ਪਹਿਲਾਂ ਆਇਡੈਂਟੀਫਾਈ ਕਰੋ, ਜਾਂਚ ਪੜਤਾਲ ਕਰੋ, ਪਹਿਲਾਂ ਆਪਦੇ ਬੰਦੇ ਭੇਜੋ ਉੱਥੇ। ਜਿਹੜੇ ਟਰੈਕਟਰਾਂ ਦੀ ਗੱਲ ਆ, ਉਹ ਸਾਨੂੰ ਵੀਰ ਕਹਿੰਦੇ ਵੀ ਤੁਸੀਂ ਪਹਿਲਾਂ ਪੁੱਛੋ, ਆਧਾਰ ਕਾਰਡ ਹੁੰਦਾ, ਕਿਵੇਂ ਪਤਾ ਲੱਗੂ ਟਰੈਕਟਰਾਂ ਦਾ? ਤੁਸੀਂ ਉਹ ਬੰਦਿਆਂ ਦੇ ਆਧਾਰ ਕਾਰਡ ਲਓ, ਉਹਦੇ ਇਕੱਲੇ ਇਕੱਲੇ ਬੰਦੇ ਆਧਾਰ ਕਾਰਡ ਫੜੋ, ਕਿਹੜੇ ਪਿੰਡ ਦੇ ਆ, ਕਿੱਥੋਂ ਸੇਵਾ ਕਰਨ ਗਏ ਆ, ਕਿੰਨੇ ਟਰੈਕਟਰ ਆ, ਉਸ ਹਿਸਾਬ ਦੇ ਨਾਲ ਉਹਨਾਂ ਨੂੰ ਤੇਲ ਪਾ ਦਿਓ ਵੀ ਆਹ ਚੱਕੋ।
ਇੱਕ ਹੋਰ ਵੱਡੀ ਗੱਲ ਆ ਸਿਮਰਜੀਤ, ਜਿਵੇਂ ਉੱਥੇ ਕੀ ਲੋੜ ਕਾਹਦੀ ਆ ਲੋਕਾਂ ਨੂੰ? ਆਪਾਂ ਗਰਾਊਂਡ ਲੈਵਲ ਤੇ ਗੱਲ ਕਰ ਲਈਏ, ਤੁਸੀਂ ਜਾ ਕੇ ਆਏ ਹੋ, ਤੁਸੀਂ ਉੱਥੇ ਦੇਖ ਕੇ ਆਏ ਹੋ ਵੀ ਯਾਰ ਵੀ ਲੋਕ ਕਿੰਨੇ ਉੱਥੇ ਤੰਗ ਪਰੇਸ਼ਾਨ ਨੇ। ਤੁਸੀਂ ਉਹ ਗੱਲ ਕਰ ਰਹੇ ਆ ਵੀ ਲੋਕਾਂ ਦੀ ਹੁਣ ਉੱਥੇ ਅਸਲ ਮੰਗ ਕੀ ਆ?
ਲੋਕਾਂ ਦੀ ਅਸਲ ਮੰਗ ਬਾਈ ਹੁਣ ਉੱਥੇ ਕੀ ਆ, ਪਾਣੀ ਸੁੱਕ ਚੱਲਿਆ। ਜਿਹੜੀਆਂ ਉੱਥੇ ਘਰਾਂ ਨੂੰ ਤਰੇੜਾਂ ਆਈਆਂ ਹੋਈਆਂ।
ਕਿਉਂ ਆਪਣੇ ਜਿਹੜੇ ਪੰਜਾਬੀ ਲੋਕ ਨੇ ਇੱਥੋਂ ਰਾਸ਼ਨ ਪਾਣੀ ਇਕੱਠਾ ਕਰਕੇ ਲੈ ਕੇ ਜਾਂਦੇ ਨੇ, ਪਰ ਉੱਥੇ ਅਸਲ ਹੁਣ ਆਪਾਂ ਕਹਿੰਦੇ ਵੀ ਉੱਥੇ ਰਾਸ਼ਨ ਪਾਣੀ ਦੀ ਕੋਈ ਲੋੜ ਨਹੀਂ ਹੈਗੀ। ਪਰ
ਰਾਸ਼ਨ ਦੀ ਉੱਥੇ ਹੁਣ ਕੋਈ ਲੋੜ ਨਹੀਂ ਹੈਗੀ। ਉਹ ਲੋਕ ਆਪ ਹੱਥ ਬੰਨ੍ਹ ਰਹੇ ਆ ਕਿ ਸਾਨੂੰ ਹੁਣ ਰਾਸ਼ਨ ਦੀ ਕੋਈ ਲੋੜ ਨਹੀਂ।
ਲੋੜ ਨਹੀਂ ਹੈਗੀ।
ਸਾਡੇ ਕੋਲੇ ਰਾਸ਼ਨ ਜਮ੍ਹਾਂ 5-5 ਸਾਲਾਂ ਦਾ ਹੋ ਗਿਆ, ਸਾਨੂੰ ਕੋਈ ਲੋੜ ਨਹੀਂ ਰਾਸ਼ਨ ਦੀ। ਹੁਣ ਲੋੜ ਕੀ ਆ, ਕਿਸ ਚੀਜ਼ ਦੀ ਲੋੜ ਆ? ਡੀਜ਼ਲ ਦੀ, ਪੈਟਰੋਲ ਦੀ, ਟਰੈਕਟਰਾਂ ਦੀ, ਕਿਉਂਕਿ ਜ਼ਮੀਨਾਂ ਦੀ ਸਾਫ਼ ਸਫਾਈ ਹੋਣੀ ਆ, ਉੱਥੇ ਕੀ ਲੋੜ ਆ? ਖਾਦ ਦੀ, ਯੂਰੀਏ ਦੀ, ਡੀਏਪੀ ਦੀ, ਬੀਜਾਂ ਦੀ, ਉਹ ਚੀਜ਼ਾਂ ਦੀ ਹੁਣ ਜ਼ਿਆਦਾ ਉੱਥੇ ਲੋੜ ਹੈਗੀ ਆ।
ਖਾਦ ਦੀ।
ਪਰ ਜਿਹਦੇ ਘਰ ਡਿੱਗ ਪਏ ਆ, ਕਿਸੇ ਦੀ ਇੱਕ ਛੱਤ ਸੀ, ਇੱਕ ਕਮਰਾ ਸੀ, ਕਿਸੇ ਦੇ ਦੋ ਕਮਰੇ ਸੀ, ਹੁਣ ਉੱਥੇ ਉਹ ਕਮਰੇ ਪਾਉਣ ਦੀ ਲੋੜ ਆ। ਪਹਿਲਾਂ ਉੱਥੇ ਜਾਓ, ਸੇਵਾਦਾਰ ਵੀਰ ਜਾਓ, ਉੱਥੇ ਬਹੁਤ ਸਾਰੇ ਪਿੰਡ ਆ। ਮਾਝੇ ਦੇ ਵਿੱਚ ਰਮਦਾਸ ਪਿੰਡ ਆ, ਰਮਦਾਸ ਦੇ ਕੋਲ ਕੋਠੇ ਬਾਹਰ ਵਾਲੇ ਪਿੰਡ ਆ, ਉਸ ਪਿੰਡ ਦੇ ਵਿੱਚ 10 ਘਰਾਂ ਦੀਆਂ ਛੱਤਾਂ ਬਿਲਕੁਲ ਖਤਮ ਹੋ ਗਈਆਂ, ਡਿੱਗ ਪਈਆਂ। ਤੇ ਬਹੁਤ ਸਾਰੇ ਘਰ ਇਦਾਂ ਦੇ ਹੈਗੇ ਆ ਜਿਨ੍ਹਾਂ ਘਰਾਂ ਨੂੰ ਤਰੇੜਾਂ ਆਈਆਂ ਹੋਈਆਂ, ਡਿੱਗਣ ਵਾਲੀਆਂ। ਇੱਕ ਵੀਰ ਦੀ ਕੋਠੀ ਡਿੱਗੀ ਆ, ਤੁਸੀਂ ਵੀਡੀਓ 1 ਕਰੋੜ, 1 ਕਰੋੜ 30 ਲੱਖ ਦੀ।
1 ਕਰੋੜ ਦੀ, 1 ਕਰੋੜ ਰੁਪਏ। 30 ਲੱਖ ਦੀ।
ਤਾਂ ਉਹ ਕੋਠੀ ਕਿਵੇਂ ਡਿੱਗੀ ਆ? ਜਿਵੇਂ ਆਹ ਨਹਿਰ ਚੱਲਦੀ ਆ, ਨਹਿਰ ਦੇ ਕੋਲੇ ਖੜੇ ਆਪਾਂ, ਉਹਨੂੰ ਢਾਹ ਲਾ ਲਈ ਪਾਣੀ ਨੇ ਆਈ। ਉਹ ਦੱਸਿਆ ਸਾਨੂੰ ਕਿ ਪਾਣੀ ਇੰਨੀ ਸਪੀਡ ਨਾਲ ਆਇਆ ਕਿ ਜਿਵੇਂ ਕਿਸੇ ਡੈਮ ਚੋਂ ਪਾਣੀ ਛੱਡਿਆ ਹੁੰਦਾ।
ਉਹਦੀ ਬਾਈ ਦੀ ਫਸਲ ਵੀ ਬਹੁਤ ਖਰਾਬ ਹੋ ਗਈ ਨਜਾਇਜ਼।
ਬਾਈ ਉਹ ਸਭ ਕੁਝ ਖਤਮ ਹੋ ਗਿਆ।
ਹੋ ਗਿਆ।
ਉਹਨੂੰ ਹੁਣ ਕੀ ਆ ਰਿਹਾ? ਉਹਨੂੰ ਥ੍ਰੈਟ ਆ ਰਿਹਾ ਕਿ ਤੁਹਾਡੇ ਕੋਲੇ ਪੈਸਾ ਬਹੁਤ ਆ ਗਿਆ, ਤੁਹਾਡੇ ਕੋਲੇ ਕਰੋੜਾਂ ਰੁਪਈਆ ਆ ਗਿਆ, ਕਿ ਤੁਸੀਂ ਸਾਨੂੰ ਰੁਪਈਆ ਦਿਓ। ਜਿਹੜੇ ਰੋਟੀ ਸਮਾਜ ਸੇਵੀ ਆ, ਉਹ ਕਹਿੰਦੇ ਆ ਕਿ ਤੁਸੀਂ ਸਾਨੂੰ ਰੁਪਈਏ ਦਿਓ, ਤੁਹਾਡੇ ਕੋਲੇ ਬਹੁਤ ਰੁਪਈਆ ਆ ਗਏ। ਉਹ ਵੀਰ ਨੇ ਦੱਸਿਆ ਸਾਨੂੰ, ਉਹ ਕਹਿੰਦੇ ਜਾਂ ਤਾਂ ਫਿਰ ਮੈਂ ਹੈ ਨਹੀਂਗਾ ਤੇ ਜਾਂ ਸਾਥੋਂ ਰੁਪਈਏ ਮੰਗਣ ਵਾਲੇ ਹੈ ਨਹੀਂਗਾ। ਜੇ ਉਹ ਕਹਿੰਦੇ ਵੀ ਮੈਂ ਕਿਸੇ ਨੂੰ ਲੈ ਕੇ ਬਹਿ ਜਾਊਂਗਾ, ਅਸੀਂ ਦੁਖੀ ਬਹੁਤ ਆ। ਉਹਨਾਂ ਦੀ ਕੋਠੀ ਬਾਈ ਨੁਕਸਾਨ ਬਹੁਤ ਹੋ ਗਿਆ, ਜ਼ਮੀਨ ਗਈ। ਉਹਨਾਂ ਦੀ ਜ਼ਮੀਨ ਦੇ ਵਿੱਚ 6-6 ਫੁੱਟ ਘਾਰੇ ਪੈ ਗਏ। ਅਸੀਂ ਗਏ ਆ ਉੱਥੇ, ਜਿਵੇਂ ਨਹਿਰ ਚੱਲਦੀ ਆ, ਦਰਿਆ ਦੇ ਪਾਣੀ ਨੇ ਆਪਣਾ ਇੱਕ ਵਹਿਣ ਬਣਾ ਲਿਆ। ਮੈਨੂੰ ਵੀ ਸ਼ੱਕ ਪਿਆ ਸੀ ਵੀ ਇਹ ਗੰਦਾ ਨਾਲਾ। ਬਾਈ ਉਹ ਕਹਿੰਦੇ ਇਹ ਗੰਦਾ ਨਾਲਾ ਨਹੀਂ, ਇਹ ਸਾਡੀ ਜ਼ਮੀਨ ਹੈ। ਉਹ ਜ਼ਮੀਨ ਦੇ ਵਿੱਚ 6-6 ਫੁੱਟ ਡੂੰਘਾਈ ਪੈ ਗਈ, ਪਾੜ ਪੈ ਗਿਆ, ਰੇਤਾ ਖੁਰ ਗਿਆ। ਇਹ ਲੋਕਾਂ ਦੀ ਤਰਾਸਦੀ ਹੈ। ਉਹਨੂੰ ਕਦੇ ਰਾਵੀ ਦਰਿਆ ਮਾਰ ਦਿੰਦਾ, ਕਦੇ ਸਤਲੁਜ ਮਾਰ ਦਿੰਦਾ, ਕਦੇ ਬਿਆਸ ਮਾਰ ਦਿੰਦਾ। ਦਰਿਆਵਾਂ ਦੀ ਕੋਈ ਗਲਤੀ ਨਹੀਂ। ਹਾਂ, ਇੱਥੇ ਗੱਲ ਮੇਰੀ ਤੱਤੀ ਜ਼ਰੂਰ ਲੱਗੂਗੀ, ਇੱਥੇ ਕੁਝ ਲੋਕਾਂ ਦੀ ਵੀ ਗਲਤੀ ਹੈਗੀ ਆ। ਲੋਕਾਂ ਨੇ ਦਰਿਆਵਾਂ ਦੇ ਰਸਤੇ ਮੱਲੇ ਹੋਏ ਆ, ਦਰਿਆਵਾਂ ਦੇ ਰਾਹਾਂ ਦੇ ਵਿੱਚ 500-500 ਕਿੱਲਾ ਝੋਨਾ ਲੱਗਿਆ ਹੋਇਆ, 200-200 ਕਿੱਲੇ ਗੋਭੀ ਲਾਈ ਹੋਈ ਆ, ਬਹੁਤ ਸਾਰੇ ਪਿੰਡ ਵਸੇ ਹੋਏ ਆ। ਤਾਂ ਉਹ ਲੋਕਾਂ ਦੀ ਗਲਤੀ ਇਹ ਹੈ ਕਿ ਤੁਸੀਂ ਦਰਿਆਵਾਂ ਦੇ ਰਸਤੇ ਕਿਉਂ ਬੈਠੇ ਹੋ? ਤੁਹਾਨੂੰ ਬਹਾਇਆ ਕਿਹਨੇ ਆ? ਕਿ ਉਸ ਚੀਜ਼ਾਂ ਦੀ ਪਹਿਲਾਂ ਸਰਕਾਰ ਦੀ ਪੜਚੋਲ ਕਰਨ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ? 2 ਮਹੀਨੇ ਪਤਾ ਵੀ ਭਾਈ ਆ 2 ਮਹੀਨੇ ਮੀਂਹ ਪਊਗਾ, ਪਿਛਲੇ ਪਾਸੇ ਉੱਚੀਆਂ ਥਾਵਾਂ ਤੇ ਮੀਂਹ ਪੈਂਦਾ, ਕਿ ਇਹਨਾਂ ਲੋਕ ਕਿਉਂ ਇੱਥੇ ਬੈਠੇ ਨੇ? ਆਪਾਂ ਪੜਤਾਲ ਕਰਕੇ ਉਹਨਾਂ ਲੋਕਾਂ ਦੀ ਇਹ ਵੀ ਮੰਗ ਹੈਗੀ ਆ ਹੁਣ ਇਹ ਸਾਨੂੰ ਆਏ ਸਾਲ ਮਾਰ ਪੈਂਦੀ ਆ, ਦੂਜੇ ਤੀਜੇ ਸਾਲ। ਸਾਨੂੰ ਇੱਥੋਂ ਥਾਂ ਪਿੱਛੇ ਲੈ ਕੇ ਦਿੱਤਾ ਜਾਵੇ। ਸਾਡਾ ਜਿਹੜਾ ਇੱਥੇ ਥਾਂ ਹੈਗਾ, ਇਹਨੂੰ ਸਾਥੋਂ 10-10 ਕਿਲੋਮੀਟਰ, 5-5 ਕਿਲੋਮੀਟਰ, 6-6 ਕਿਲੋਮੀਟਰ ਸਾਨੂੰ ਪਿੱਛੇ ਵਹਾਇਆ ਜਾਵੇ ਪਿੰਡਾਂ ਦੇ ਵਿੱਚ। ਸਾਨੂੰ ਥਾਂ ਅਲਾਟ ਕੀਤੇ ਜਾਣ ਕੁਛ ਕੁਛ ਮਰਲੇ ਘਰਾਂ ਦੇ ਲਈ। ਤੇ ਉਹ ਜ਼ਮੀਨ ਤਾਂ ਸਾਡੀ ਹੈਗੀ ਹੈਗੀ, ਜਿੱਥੇ ਹੈਗੀ ਅਸੀਂ ਖੇਤੀ ਕਰ ਲਾਂਗੇ, ਪਰ ਸਾਨੂੰ ਥਾਂ ਪਿੱਛੇ ਦਿੱਤੇ ਜਾਣ। ਇਹ ਹੁਣ ਲੋਕਾਂ ਦੀ ਇਹ ਵੀ ਮੰਗ ਹੈਗੀ ਆ। ਤੁਸੀਂ ਲੋੜ ਦੀ ਗੱਲ ਕੀਤੀ ਆ, ਹੁਣ ਲੋੜ ਹੈਗੀ ਆ ਉੱਥੇ ਟਰੈਕਟਰਾਂ ਦੀ ਲੋੜ ਹੈਗੀ ਆ, ਉੱਥੇ ਖਾਦ ਦੀ ਲੋੜ ਪੈਣੀ ਆ ਹੁਣ, ਰੇਹਾਂ ਸਪਰੇਹਾਂ ਦੀ, ਬੀਜਾਂ ਦੀ, ਇਹ ਲੋੜ ਹੈਗੀ ਆ, ਰਾਸ਼ਨ ਦੀ ਉੱਥੇ ਕੋਈ ਲੋੜ ਨਹੀਂ ਹੈਗੀ ਹੁਣ।
ਡੀਜ਼ਲ ਦੀ। ਸਭ ਤੋਂ ਵੱਡੀ ਗੱਲ ਹੈ। ਇੱਕ ਹੋਰ ਵੱਡੀ ਗੱਲ ਆ ਜਾਂਦੀ ਸਿਮਰਜੀਤ, ਜਿਵੇਂ ਪਿੰਡਾਂ ਦੀ ਗੱਲ ਕਰ ਲਈਏ ਆਪਾਂ, ਗਰਾਊਂਡ ਲੈਵਲ ਤੇ ਆ ਗਏ ਆਪਾਂ, ਪਿੰਡਾਂ ਦੀ ਗੱਲ ਕਰ ਲਈਏ ਵੀ ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਹੋਏ ਨੇ। ਆਪਾਂ ਗੱਲ ਕਰ ਲਈਏ ਜਿਵੇਂ ਗਰੀਬਾਂ ਦੇ ਮਕਾਨ ਹੋ ਗਏ, ਜਿਵੇਂ ਟਾਇਲ ਬੱਤਿਆਂ ਜਿਹੜੀਆਂ ਸੱਤਾਂ ਦੇ ਲੋਕਾਂ ਦੇ ਫਾਰਮ ਭਰੇ ਹੋਏ ਸੀਗੇ, ਉਹਨਾਂ ਦੇ ਪਰ ਨਹੀਂ ਹਲੇ ਸਰਕਾਰ ਨੇ ਕੋਈ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਮਤਲਬ ਕਿ 15-1500 ਰੁਪਈਆ ਇੱਕ ਜਿਹੜਾ ਫਾਈਲ ਦਾ ਭਰ ਕੇ ਗਵਰਨਮੈਂਟਾਂ ਨੂੰ ਦਿੱਤਾ ਹੋਇਆ ਜਾਂ ਉਹਨਾਂ ਨੂੰ ਦਿੱਤਾ ਹੋਇਆ ਜਿਹੜੇ ਬੰਦੇ ਉੱਥੇ ਕਚਹਿਰੀਆਂ ਦੇ ਵਿੱਚ ਟਾਈਪਿੰਗ ਦਾ ਕੰਮ ਕਰਦੇ ਆ ਜਾਂ ਕੋਈ ਫਾਰਮ ਵੱਲੋਂ ਜਿਹੜੇ ਫਾਰਮ ਭਰੇ ਜਾਂਦੇ ਆ ਜਾਂ ਨਕਸ਼ਾ ਲਾ ਲਓ, ਘਰ ਦਾ ਨਕਸ਼ਾ ਨਾਲ ਕਹਿੰਦੇ ਮੰਗਦੇ ਸੀ ਨਾਲ ਉਹ। ਤੇ ਉਹ ਜਿਹੜੇ ਉਹਨਾਂ ਦੇ ਟਾਇਲ ਬੱਤੇ ਜਿਹੜੀ ਸੱਤਾਂ ਦੀ ਗੱਲ ਕਰਦੇ ਆ ਆਪਾਂ, ਉਹ ਕੀ ਆਪਾਂ ਕੀ ਕਹਿ ਸਕਦੇ ਹਾਂ ਸਰਕਾਰਾਂ ਮੂਹਰੇ, ਆਪਾਂ ਕੀ ਅਪੀਲ ਕਰ ਸਕਦੇ ਹਾਂ?
ਜਿਹੜੀ ਟਾਇਲ ਬੱਤੇ ਦੀ ਗੱਲ ਕਰਦੇ ਆ ਬਾਈ, ਜਿਹੜੇ ਬੰਦੇ ਫਾਰਮ ਭਰਵਾਉਂਦੇ ਆ, ਚਲੋ ਮੁੱਖ ਮੰਤਰੀ ਇੰਨਾ ਥੱਲੇ ਆ ਕੇ ਕੰਮ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਇੱਕ ਐਮਐਲਏ ਇੰਨਾ ਥੱਲੇ ਆ ਕੇ ਲੋਕਾਂ ਦੇ ਵਿੱਚ ਕੰਮ ਨਹੀਂ ਕਰ ਸਕਦਾ। ਉਹਨਾਂ ਦੇ ਲਈ ਹੋਰ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ, ਹਲਕਾ ਦੇਖਣਾ ਹੁੰਦਾ। ਮੁੱਖ ਮੰਤਰੀ ਦੇ ਥੱਲੇ ਆਪਣੀ ਪੂਰੀ ਸਟੇਟ ਆ, ਉਹਨੇ ਪੂਰੀ ਸਟੇਟ ਦੇਖਣੀ ਆ। ਐਂ ਤਾਂ ਹੈ ਨਹੀਂ ਵੀ ਮੁੱਖ ਮੰਤਰੀ ਅੱਜ ਸਿਧਾਣੇ ਆ ਜਾਊਗਾ ਜਾਂ ਕੱਲ੍ਹ ਨੂੰ ਫੂਲ ਆ ਕੇ ਦੇਖ ਲਊਗਾ ਵੀ ਹਾਂ ਦੱਸੋ ਭਾਈ। ਉੱਥੇ ਐਮਐਲਏ ਨੇ ਕੰਮ ਕਰਨਾ ਹੁੰਦਾ, ਫਿਰ ਜਿਹੜੇ ਐਮਐਲਏ ਦੇ ਥੱਲੇ ਮੁਲਾਜ਼ਮ ਹੁੰਦੇ ਆ, ਉਹਨਾਂ ਨੇ ਕੰਮ ਕਰਨਾ ਹੁੰਦਾ। ਜ਼ਿੰਮੇਵਾਰੀ ਮੁਲਾਜ਼ਮ ਦੀ ਬਣਦੀ ਆ।
ਮੁਲਾਜ਼ਮ ਦੀ, ਹਾਂ।
ਜਿਹੜੇ ਉੱਥੇ ਸਰਵੇ ਕਰ ਰਹੇ ਆ, ਤੁਸੀਂ ਕਿਹਾ ਕਿ ਫਾਰਮ ਭਰ ਰਹੇ ਆ ਉਹ 1500 ਪਤਾ ਨਹੀਂ ਕਿੰਨਾ, ਉਹ ਜ਼ਿੰਮੇਵਾਰੀ ਮੁਲਾਜ਼ਮ ਦੀ ਬਣਦੀ ਆ ਕਿ ਤੁਸੀਂ ਜੇਕਰ ਤੁਹਾਡਾ ਘਰ ਡਿੱਗ ਪਿਆ, ਤੁਹਾਡਾ ਫਾਰਮ ਭਰਨਾ ਤਾਂ ਪੂਰਾ ਡਾਟਾ ਉਹ ਮੁਲਾਜ਼ਮ ਦੀ ਜ਼ਿੰਮੇਵਾਰੀ ਆ ਵੀ ਭਾਈ ਆਹ ਬੰਦਾ ਇੰਨਾ ਇਹਦਾ ਨੁਕਸਾਨ ਹੋਇਆ, ਇੰਨੇ ਨੂੰ ਰੁਪਈਆਂ ਦੀ ਲੋੜ ਆ, ਇੰਨੇ ਰੁਪਏ 'ਚ ਇਹਦਾ ਘਰ ਬਣੂਗਾ। ਉਹ ਚੀਜ਼ ਨਾਲ ਫਾਰਮ ਭਰ ਕੇ ਉੱਥੇ ਭੇਜੇ ਜਾਣ ਜ਼ਿੰਮੇਵਾਰੀ ਦੇ ਨਾਲ।
ਚਲੋ, ਇਹ ਬਹੁਤ ਵੱਡੀ ਆਪਣੀ ਗੱਲ ਹੋ ਗਈ ਤੇ ਸਰਕਾਰਾਂ ਸਹਿਮਤ ਰਹਿ ਗਈ ਕੱਲੀ ਗੱਲ। ਆਪਾਂ ਪਿੰਡਾਂ ਨੂੰ ਬੇਨਤੀ ਕੀ ਕਰ ਸਕਦੇ ਹਾਂ, ਜਿਹੜੇ ਪਿੰਡਾਂ ਦੇ ਵਿੱਚ ਹੁਣ ਆਪਣੇ ਲੋਕ ਹੁਣ ਉੱਧਰ ਆਪਣੇ ਜਾ ਰਹੇ ਨੇ, ਪਰ ਉੱਥੇ ਰਾਸ਼ਨ ਦੀ ਆਪਾਂ ਕਹਿ ਰਹੇ ਹਾਂ ਆਪਾਂ ਲੋੜ ਨਹੀਂ ਹੈਗੀ ਉੱਥੇ। ਕੱਲੀ ਉੱਥੇ ਮੰਗ ਕੀ ਹੈ ਵੀ ਆਪਣੇ ਡੀਜ਼ਲ ਦੀ ਜਾਂ ਤੁਸੀਂ ਖਾਦ ਕਹਿ ਰਹੇ ਹੋ, ਆਪਾਂ ਜਿਹੜੀ ਖੁਰਾਕ ਕਹਿੰਦੇ ਹੋ ਪਸ਼ੂਆਂ ਦੀ, ਆਪਾਂ ਉਹ ਲੋੜ ਪੈਂਦੀ ਹੈ ਉੱਥੇ। ਤੇ ਆਪਾਂ ਇਹ ਜਿਹੜੀ ਇੱਥੇ ਗਰਾਊਂਡ ਲੈਵਲ ਤੇ ਗੱਲ ਤਾਂ ਕਰ ਰਹੇ ਹਾਂ ਪਿੰਡਾਂ ਦੀ, ਜਿਹੜੇ ਨੁਕਸਾਨ ਹੋਏ ਨੇ ਹੁਣ ਲੋਕਾਂ ਦੇ, ਆਪਾਂ ਕਹਿੰਦੇ ਵੀ ਲੋਕ ਵੀ ਉੱਧਰ ਜਾਣ ਨਾਲੋਂ ਆਪਾਂ ਕਹਿੰਦੇ ਵੀ ਇੱਧਰ ਲੋਕਾਂ ਦਾ ਫਾਇਦਾ ਹੋਵੇ। ਤੁਹਾਡਾ ਕੀ ਵਿਚਾਰ ਨੇ ਸਭ ਤੇ?
ਬਿਲਕੁਲ ਹੈਗਾ। ਤੁਹਾਡੇ ਪਿੰਡ ਤੁਸੀਂ ਵੀਡੀਓ ਪਾਈ ਸੀਗੇ, ਤੁਹਾਡੇ ਫੂਲ ਬਹੁਤ ਨੁਕਸਾਨ ਹੋਇਆ।
ਹਾਂ, ਇੱਕ ਨੰਬਰ ਵਾਰਡ 'ਚ।
ਇੱਕ ਨੰਬਰ ਵਾਰਡ ਦੇ ਵਿੱਚ ਨੁਕਸਾਨ ਹੋਇਆ ਤਾਂ ਤੁਹਾਡੇ ਪਿੰਡ ਵਾਲੇ ਵੀ ਨਾਲ ਖੜੇ ਆ, ਇਹੋ ਜਿਹੀ ਗੱਲ ਨਹੀਂ ਕੋਈ। ਤੁਹਾਡੇ ਪਿੰਡ ਵਾਲੇ ਜਿਹੜੇ ਐਨਆਰਆਈ ਵੀਰ ਆ, ਉਹ ਨਾਲ ਖੜੇ ਆ। ਚਲੋ ਉਹਨਾਂ ਲੋਕਾਂ ਦੀ ਸ਼ਲਾਘਾ ਕਰਦੇ ਆ, ਪ੍ਰਸ਼ੰਸਾ ਕਰਦੇ ਆ ਉਹਨਾਂ ਲੋਕਾਂ ਦੀ। ਔਰ ਆਪਣਾ ਘਰ ਵੀ ਦੇਖੋ, ਚਲੋ ਠੀਕ ਆ, ਉਧਰ ਤਾਂ ਬਹੁਤ ਜ਼ਿਆਦਾ, ਉਧਰ ਤਾਂ ਪੂਰੀ ਦੁਨੀਆ ਤੋਂ ਜਾ ਰਿਹਾ। ਉਧਰ ਤਾਂ ਪੂਰੇ ਭਾਰਤ ਤੋਂ ਨਹੀਂ, ਹੋਰ ਬਾਹਰਲੇ ਦੇਸ਼ਾਂ ਤੋਂ ਵੀ ਇੱਥੇ ਰਾਸ਼ਨ ਪਾਣੀ ਆ ਰਿਹਾ, ਪੈਸਾ ਆ ਰਿਹਾ। ਚਾਹੇ ਗਲੋਬਲ ਸੰਸਥਾ ਹੋਵੇ, ਖਾਲਸਾ ਏਡ ਸੰਸਥਾ ਹੋਵੇ, ਯੂਨਾਈਟਿਡ ਸਿੱਖ ਸੰਸਥਾ ਹੋਵੇ, ਉਹਨਾਂ ਸੰਸਥਾਵਾਂ ਦੇ ਹੱਥਾਂ ਦੇ ਵਿੱਚ ਦੀ ਪੈਸਾ ਲੋਕਾਂ ਤੱਕ ਪਹੁੰਚ ਰਿਹਾ, ਉਹ ਠੀਕ ਆ। ਪਰ ਜਿਹੜਾ ਆਪਣੇ ਮਾਲਵੇ ਏਰੀਏ ਦੇ ਵਿੱਚ ਜਿਵੇਂ ਫੂਲ ਪਿੰਡ ਦੀ ਗੱਲ ਹੋਵੇ, ਹੋਰ ਬਹੁਤ ਸਾਰੇ ਪਿੰਡ ਆ ਇੱਧਰ, ਰਾਮਪੁਰ ਦੇ ਪਾਸੇ ਪਿੰਡ ਰਹਿ ਜਾਂਦੇ ਆ, ਉੱਥੇ ਵੀ ਘਰ ਡਿੱਗੇ ਆ, ਉਹਨਾਂ ਲੋਕਾਂ ਦੀ ਵੀ ਬਾਹ ਫੜੀ ਜਾਵੇ। ਆਪਣੇ ਜਿਹੜੇ ਇੱਧਰਲੇ ਏਰੀਏ ਦੇ ਵਿੱਚ ਆ, ਉਹਨਾਂ ਲੋਕਾਂ ਦੀ ਪੜਤਾਲ ਕਰਕੇ ਘਰਾਂ ਦੀ ਵੀ ਭਾਈ ਕਿੰਨਾ ਕੁ ਨੁਕਸਾਨ ਹੋ ਗਿਆ, ਫਿਰ ਉਹਦਾ ਪੂਰਾ ਔਰਾ ਬਣਾਇਆ ਜਾਵੇ ਵੀ ਹਾਂ ਭਾਈ ਇੰਨਾ ਕੁ ਨੁਕਸਾਨ ਹੋ ਗਿਆ, ਇੰਨੇ ਕੁ ਰੁਪਈਆ ਨਾਲ ਸਰ ਜੂਗਾ।
ਸਰ ਜੂਗਾ।
ਪਰ ਉਸ ਹਿਸਾਬ ਦੇ ਨਾਲ ਚਾਹੇ ਉਹ ਸੰਸਥਾਵਾਂ ਹੱਲ ਕਰਨਗੀਆਂ, ਚਾਹੇ ਉਹ ਕੋਈ ਜਿਹੜੀ ਇੱਧਰਲੇ ਪਾਸੇ ਸੰਸਥਾ ਕੰਮ ਕਰਦੀ ਆ ਜਾਂ ਲੋਕ ਆਪਣੀ ਪੱਧਰ ਤੇ ਪਿੰਡਾਂ ਚੋਂ ਪੈਸੇ ਇਕੱਠੇ ਕਰਨਗੇ, ਉਸ ਤਰੀਕੇ ਦੇ ਨਾਲ ਪੈਸੇ ਇਕੱਠੇ ਕਰਕੇ ਇੱਧਰਲੇ ਲੋਕਾਂ ਦੀ ਵੀ ਬਾਹ ਫੜਨੀ ਚਾਹੀਦੀ ਆ।
ਇਹ ਦੋਸਤੋ, ਇਹ ਆਪਣੇ ਭਰਾ ਸਿਮਰਜੀਤ ਸਿਧਾਣਾ ਤੇ ਇਹਨਾਂ ਨੇ ਗੱਲਾਂ ਬਹੁਤ ਵਧੀਆ ਸਾਂਝੀਆਂ ਸਾਡੇ ਨਾਲ ਕੀਤੀਆਂ। ਸਾਨੂੰ ਦੱਸਿਆ ਵੀ ਗਰਾਊਂਡ ਲੈਵਲ ਤੇ ਉੱਥੇ ਸਾਨੂੰ ਕਿਸ ਕਿਸ ਚੀਜ਼ ਦੀ ਆਪਾਂ ਨੂੰ ਲੋੜ ਆ ਉੱਥੇ। ਇਦਾਂ ਦੀਆਂ ਸਟੋਰੀਆਂ ਲੈ ਕੇ ਸਮੇਂ ਦੇ ਸਮੇਂ ਨਾਲ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਾਂਗੇ। ਜੁੜੇ ਰਹੋ ਬੋਲਦਾ ਪੰਜਾਬ ਚੈਨਲ ਨਾਲ। ਮੈਂ ਤੁਹਾਡਾ।